ہاں جی، آ ہن میں تہانوں اک ਸਟੋਰੀ ਸੁਣਾਉਣੀ ਆ۔ ਸਟੋਰੀ ਸਾਰਿਆਂ ਨੇ ਧਿਆਨ ਨਾਲ ਸੁਣਨੀ ਆ، ਜਿੱਥੋਂ ਨਹੀਂ ਪਤਾ ਲੱਗੂਗਾ ਪੁੱਛਣਾ ਆ, ਠੀਕ ਹੈ ਜੀ? ਬਹੁਤ ਸੋਹਣੀ ਸਟੋਰੀ ਆ, ਆਰਾਮ ਨਾਲ ਧਿਆਨ ਨਾਲ ਸੁਣਨੀ ਆ। ਕੋਈ ਵੀ ਵਰਡ ਜਾਂ ਕੁਝ ਵੀ ਨਹੀਂ ਪਤਾ ਲੱਗੂ, ਮੈਨੂੰ ਉੱਥੇ ਰੋਕ ਕੇ ਪੁੱਛਣਾ ਆ, ਠੀਕ ਹੈ ਜੀ? ਇਸ ਸਟੋਰੀ ਦਾ ਨਾਂ ਹੈਗਾ ਪਿਆਸਾ ਕਾਂ। ਕੀ ਆ ਸਟੋਰੀ ਦਾ ਨਾਂ?
ਪਿਆਸਾ ਕਾਂ।
ਕਾਂ ਤੇ ਪਤਾ ਨਾ ਸਾਰਿਆਂ ਨੂੰ ਕੀ ਹੁੰਦਾ? ਪਿਆਸ ਕੀ ਹੁੰਦੀ ਆ? ਜਦੋਂ ਸਾਨੂੰ ਪਾਣੀ ਪੀਣ ਦੀ ਜੇਹੜੀ ਲੋੜ ਹੁੰਦੀ ਆ, ਉਹਨੂੰ ਕਹਿੰਦੇ ਨਾ ਅਸੀਂ ਪਿਆਸ ਲੱਗੀ ਆ, ਠੀਕ ਹੈ ਜੀ? ਜਿਹੜਾ ਇੱਕ ਕਾਂ ਸੀ, ਉਹਨੂੰ ਬਹੁਤ ਪਿਆਸ ਲੱਗੀ ਸੀ, ਠੀਕ ਹੈ ਜੀ? ਉਹ ਜੰਗਲ ਦੇ ਵਿੱਚ ਕਦੀ ਇੱਧਰ ਘੁੰਮਦਾ, ਕਦੀ ਉੱਧਰ ਘੁੰਮਦਾ ਸੀ, ਠੀਕ ਆ? ਗਰਮੀ ਇੰਨੀ ਜ਼ਿਆਦਾ ਸੀ ਕਿ ਉਹਨੂੰ ਮਤਲਬ ਕਿਤੇ ਵੀ ਪਾਣੀ ਨਹੀਂ ਮਿਲਦਾ ਸੀ। ਹੁਣ ਜੰਗਲ ਦੇ ਵਿੱਚ ਪਾਣੀ ਥੋੜ੍ਹੀ ਨਾ ਹੁੰਦਾ ਆ, ਹੈ ਨਾ? ਘਰਾਂ ਵੱਲ ਜਾਂ ਕਿਤੇ ਹੋਰ ਖੇਤਾਂ ਵੱਲ ਹੋਊਗਾ, ਉੱਥੇ ਪਾਣੀ ਹੋਊਗਾ। ਹੁਣ ਜਿੱਥੇ ਜੰਗਲ ਹੀ ਜੰਗਲ, ਉੱਥੇ ਪਾਣੀ ਥੋੜ੍ਹੀ ਹੋ ਸਕਦਾ, ਹੈ ਨਾ? ਉਹ ਜਿਹੜਾ ਕਾਂ ਸੀ, ਉਹ ਬਹੁਤ ਦੇਰ ਦਾ ਉੱਡਦਾ ਹੀ ਜਾਂਦਾ ਸੀ, ਉੱਡਦਾ ਹੀ ਜਾਂਦਾ ਸੀ, ਪਰ ਉਹਨੂੰ ਕੀ ਆ, ਕਿਤੇ ਵੀ ਪਾਣੀ ਨਹੀਂ ਮਿਲਦਾ ਸੀ। ਉਹ ਵਿਚਾਰਾ ਥੱਕ ਕੇ ਬਹਿ ਗਿਆ। ਫਿਰ ਉਹ ਸੋਚਦਾ, ਜੇ ਮੈਂ ਇੱਦਾਂ ਹੀ ਬੈਠਾ ਰਿਹਾ ਤਾਂ ਫਿਰ ਮੈਂ ਪਿਆਸ ਨਾਲ ਕੀ ਆ, ਮਰ ਜਾਊਂਗਾ। ਹੁਣ ਜੇ ਸਾਨੂੰ ਪਾਣੀ ਨਾ ਮਿਲੂਗਾ, ਹੈ ਨਾ, ਪਿਆਸ ਲੱਗੀ ਹੋਊਗੀ, ਫਿਰ ਅਖੀਰ ਕੀ ਆ, ਸਾਡੀ ਬਾਡੀ 'ਚ ਪਾਣੀ ਦੀ ਘਾਟ ਹੋ ਜਾਣੀ, ਅਸੀਂ ਬਿਮਾਰ ਹੋ ਜਾਣਾ, ਹੈ ਨਾ? ਪਾਣੀ ਬਿਨਾਂ ਅਸੀਂ ਜਿਉ ਸਕਦੇ ਹਾਂ? ਨਹੀਂ, ਸਾਨੂੰ ਪਾਣੀ ਦੀ ਬਹੁਤ ਲੋੜ ਆ ਸਾਡੇ ਸਰੀਰ ਨੂੰ। ਫਿਰ ਉਹ ਕਾਂ ਫਿਰ ਹਿੰਮਤ ਕਰਕੇ ਉੱਠਿਆ ਤੇ ਉੱਠ ਕੇ ਕੀ ਆ, ਫਿਰ ਪਾਣੀ ਦੀ ਭਾਲ ਵਿੱਚ ਇੱਧਰ ਉੱਧਰ ਘੁੰਮਣ ਲੱਗਾ। ਫਿਰ ਨਾ ਉਹਨੂੰ ਅੱਗੇ ਜਾ ਕੇ ਇੱਕ ਨਾ ਕੋਈ ਘੜਾ ਪਿਆ ਸੀਗਾ ਕਿਤੇ, ਤੇ ਉਹਦੇ ਵਿੱਚ ਨਾ ਮਤਲਬ ਥੋੜ੍ਹਾ ਜਿਹਾ ਪਾਣੀ ਸੀ। ਉਹ ਜਦੋਂ ਦੇਖਿਆ ਨਾ ਉਹਨੇ ਘੜਾ ਪਿਆ ਆ, ਉਹਨੇ ਸੋਚਿਆ ਇਹ 'ਚ ਪਾਣੀ ਹੋਣਾ ਆ। ਜਦੋਂ ਨਾ ਉਹ ਕੋਲ ਗਿਆ ਤੇ ਉਹਨੇ ਜਾ ਕੇ ਦੇਖਿਆ, ਜਿਹੜਾ ਘੜਾ ਸੀ ਨਾ, ਏਡਾ ਕੁ ਘੜਾ ਸੀ, ਉਹਦੇ ਵਿੱਚ ਪਾਣੀ ਬਹੁਤ ਥੋੜ੍ਹਾ ਸੀ, ਮਤਲਬ ਥੱਲੇ ਨੂੰ ਜਾ ਕੇ। ਉਹ ਬਾਰ-ਬਾਰ ਆਪਣੀ ਨਾ ਚੁੰਝ ਪਾ ਕੇ ਦੇਖਦਾ ਵੀ ਮੈਂ ਪਾਣੀ ਪੀ ਲਵਾਂ, ਪੀ ਲਵਾਂ, ਪਰ ਪਾਣੀ ਘੱਟ ਹੋਣ ਕਰਕੇ ਉਹਦੇ ਤੋਂ ਪਾਣੀ ਜਿਹੜਾ ਚੁੰਝ ਜੇਹੜੀ ਸੀ ਉਹਦੀ ਨਾ ਪਾਣੀ ਤੱਕ ਪਹੁੰਚ ਨਹੀਂ ਸਕਦੀ ਸੀਗੀ। ਫਿਰ ਨਾ ਉਹ ਬਾਰ-ਬਾਰ ਕੋਸ਼ਿਸ਼ ਕਰਦਾ ਜਾ ਰਿਹਾ, ਕਰਦਾ ਜਾ ਰਿਹਾ, ਪਰ ਉਹਦੇ ਕੋਲ ਪਾਣੀ ਨਹੀਂ ਸੀ ਪੀ ਹੋ ਰਿਹਾ। ਫਿਰ ਉਹਨੇ ਕੀ ਇੱਕ ਤਰਕੀਬ ਉਹਨੂੰ ਮਤਲਬ ਬਣਾਈ ਸੁੱਝੀ, ਮਤਲਬ ਇੱਕ ਆਈਡੀਆ ਸੁੱਝਿਆ। ਉਹਨੇ ਕੀ ਕੀਤਾ, ਆਪਣੇ ਆਲੇ ਦੁਆਲੇ ਦੇਖਿਆ। ਉਹਨੇ ਨਾ ਆਲੇ ਦੁਆਲੇ ਛੋਟੇ ਛੋਟੇ ਪੱਥਰ, ਕੰਕਰ ਬੋਲਦੇ ਜਿਹਨੂੰ, ਉਹ ਨਾ ਚੱਕ ਕੇ ਪਾਣੀ 'ਚ ਪਾਣੇ ਸ਼ੁਰੂ ਕਰਤੇ। ਉਹਦੇ ਨਾਲ ਕੀ ਹੋਇਆ, ਜਿੱਦਾਂ ਜਿੱਦਾਂ ਉਹ ਪੱਥਰ ਪਾਈ ਗਿਆ, ਪਾਣੀ ਕਿਹੜਾ, ਪਾਣੀ ਉੱਪਰ ਆਉਣਾ ਸ਼ੁਰੂ ਹੋ ਗਿਆ, ਠੀਕ ਆ ਜੀ? ਪੱਥਰ ਭਾਰੇ ਹੁੰਦੇ ਵਿੱਚ ਡੁੱਬੀ ਗਏ, ਪਾਣੀ ਕੀ ਆ, ਉੱਪਰ ਆਉਣ ਲੱਗ ਪਿਆ। ਜਦੋਂ ਜਦੋਂ ਉਹਦੀ ਚੁੰਝ ਪਾਣੀ ਤੱਕ ਪਹੁੰਚ ਗਈ ਤਾਂ ਕਾਂ ਨੇ ਪਾਣੀ ਪੀ ਲਿਆ ਤੇ ਉਹ ਉੱਥੋਂ ਚਲ ਗਿਆ। ਇੱਥੋਂ ਅਸੀਂ ਕੀ ਸਿੱਖਿਆ? ਸਿੱਖਿਆ ਪਤਾ ਕੀ ਮਿਲੀ? ਬਈ ਜਦੋਂ ਕੋਈ ਵੀ ਮੁਸੀਬਤ ਹੋਵੇ, ਸਾਨੂੰ ਡਰ ਕੇ ਨਹੀਂ ਬੈਠਣਾ ਚਾਹੀਦਾ, ਸਾਨੂੰ ਕੀ ਆ, ਮੁਸੀਬਤ ਦਾ ਸਾਹਮਣਾ ਕਰਨਾ ਚਾਹੀਦਾ। ਹੁਣ ਜੇ ਕਾਂ ਬੈਠਾ ਰਹਿੰਦਾ ਵੀ ਮੈਨੂੰ ਪਾਣੀ ਲੱਭਦਾ ਹੀ ਨਹੀਂ ਆ, ਘੜੇ 'ਚ ਵੀ ਉਹ ਚੁੰਝ ਉਹਦੀ ਪੈਂਦੀ ਨਹੀਂ ਸੀ, ਬਾਰ-ਬਾਰ ਉਹ ਪਾਣੀ ਕੀ ਸੀਗਾ, ਪਾਣੀ ਮਤਲਬ ਨਹੀਂ ਮਿਲ ਰਿਹਾ ਸੀ, ਉਹ ਫਿਰ ਅੱਕ ਕੇ ਬੈਠ ਹੀ ਸਕਦਾ ਸੀ, ਪਰ ਨਹੀਂ, ਉਹਨੇ ਕੀ ਆ, ਕੋਸ਼ਿਸ਼ ਕੀਤੀ ਆ ਮੁਸੀਬਤ ਦੇ ਵਿੱਚ ਮੁਸੀਬਤ ਨੂੰ ਹੱਲ ਕਰਨ ਦੀ। ਫਿਰ ਲਾਸਟ ਕੀ ਸੀ? ਉਹਦੀ ਮੁਸੀਬਤ ਜਿਹੜੀ ਹੱਲ ਹੋ ਗਈ ਤੇ ਉਹ ਕੀ ਸੀਗਾ, ਜਿੱਤ ਗਿਆ, ਉਹਨੂੰ ਪਾਣੀ ਮਿਲ ਗਿਆ। ਇਸ ਕਰਕੇ ਸਾਨੂੰ ਮੁਸੀਬਤ ਦੇ ਵਿੱਚ ਕਦੀ ਵੀ ਹਾਰਨਾ ਨਹੀਂ ਚਾਹੀਦਾ, ਹੌਸਲਾ ਰੱਖਣਾ ਚਾਹੀਦਾ। ਇਹ ਸਾਡੀ ਕੀ ਸੀ, ਅੱਜ ਦੀ ਜਿਹੜੀ ਸਟੋਰੀ ਸੀ, ਉਹਦਾ ਮੋਰਲ ਸੀ, ਸਿੱਖਿਆ ਸੀ। ਸਮਝ ਲੱਗੀ ਸਾਰਿਆਂ ਨੂੰ? ਇਹਦੀ ਜਿਹੜੀ ਸਿੱਖਿਆ ਸਮਝ ਆ ਗਈ ਸਾਰਿਆਂ ਨੂੰ?
Yes,
ਸਾਨੂੰ ਮੁਸੀਬਤ 'ਚ ਹਮੇਸ਼ਾ ਹੌਸਲਾ ਰੱਖਣਾ ਚਾਹੀਦਾ, ਕਦੇ ਵੀ ਡਰਨਾ ਨਹੀਂ ਚਾਹੀਦਾ। ਠੀਕ ਹੈ ਜੀ? ਸੋਹਣੀ ਲੱਗੀ ਪੋਇਮ?
Yes, ma'am.
Story ਸੋਹਣੀ ਲੱਗੀ ਤੁਹਾਨੂੰ?
Yes, ma'am.
ਠੀਕ ਆ ਜੀ। ਕੱਲ੍ਹ ਨੂੰ ਮੈਂ ਇਹਦੇ ਵਿੱਚੋਂ ਪ੍ਰਸ਼ਨ ਪੁੱਛਣੇ ਆ, ਠੀਕ ਹੈ, ਵੀ ਕਾਂ ਕਿੱਥੇ ਗਿਆ ਸੀ, ਉਹ ਕਿੱਥੇ ਬੈਠਾ ਸੀ, ਉਹ ਕੀ ਕਰਦਾ ਸੀ, ਕੀ ਲੱਭਦਾ ਸੀ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਠੀਕ ਹੈ ਜੀ? ਓਕੇ ਜੀ, thank you.
Welcome, ma'am.